ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਤੁਹਾਡੇ sciatica pain ਹੈ ਔਰ ਤੁਹਾਨੂੰ ਰਾਤ ਨੂੰ ਸੌਣ ਵੇਲੇ ਸਭ ਤੋਂ ਜ਼ਿਆਦਾ ਔਖਾ ਹੁੰਦਾ ਹੈ। ਸੋ ਰਾਤ ਨੂੰ ਸੌਣ ਵੇਲੇ ਕਿਹੜੀਆਂ ਪੋਜੀਸ਼ਨਾਂ ਚਾਹੀਦੀਆਂ ਨੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ ਕਿ ਤੁਸੀਂ ਆਰਾਮ ਨਾਲ ਆਪਣੀ ਨੀਂਦ ਪੂਰੀ ਕਰ ਸਕੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran, ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Saran physiotherapy ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਸਾਨੂੰ ਉੱਥੇ ਵੀ ਸਾਡੇ ਨਾਲ ਜੁੜ ਸਕਦੇ ਹੋ ਔਰ ਸਾਨੂੰ ਫੋਲੋ ਕਰ ਸਕਦੇ ਹੋ। ਫੇਸਬੁੱਕ ਤੇ ਸਾਡਾ ਪੇਜ ਹੈ S Hari Singh Saran physiotherapy clinic ਦੇ ਨਾਮ ਤੇ, ਉੱਥੇ ਵੀ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਸੋ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਵੀਡੀਓ ਹੈ। ਸਭ ਤੋਂ ਜ਼ਿਆਦਾ ਸਵਾਲ ਪੁੱਛਿਆ ਜਾਂਦਾ ਵੀ ਰਾਤ ਨੂੰ ਕਿਹੜੀ ਪੋਜੀਸ਼ਨ 'ਚ ਅਸੀਂ ਸੌਂਈਏ ਕਿ ਸਾਡੇ ਦਰਦ ਨਾ ਹੋਵੇ ਔਰ ਸਾਨੂੰ ਆਰਾਮ ਆ ਜਾਵੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸ਼ੁਰੂ ਕਰਦੇ ਹਾਂ ਅੱਜ ਦੀ ਆਸਾਨ ਵੀਡੀਓ। ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜਦੋਂ ਆਪਾਂ ਸੌਣਾ, ਆਪਾਂ ਨੂੰ ਤਿੰਨ ਸਰਾਣੇ ਚਾਹੀਦੇ ਆ। ਦੋ ਸਰਾਣੇ ਤਾਂ ਆਪਣੇ ਕੋਲ ਹੁੰਦੀ ਹੈ, ਇੱਕ ਸਰਾਣਾ ਹੋਰ ਤੁਸੀਂ ਲੈ ਲਓ। ਹੁਣ ਮੰਨ ਲਓ ਤੁਸੀਂ ਸਿੱਧੇ ਸੌਂਦੇ ਹੋ, ਬਿਲਕੁਲ ਸਿੱਧੇ, ਤੁਸੀਂ ਇੱਕ ਸਰਾਣਾ ਰੱਖੋ, ਗਰਦਨ ਦੇ ਥੱਲੇ ਸਰਾਣਾ ਰੱਖਣਾ ਔਰ ਇੱਕ ਸਰਾਣਾ ਆਪਾਂ ਰੱਖਣਾ ਆਪਣੇ ਗੋਡਿਆਂ ਦੇ ਹੇਠਾਂ, ਯਾਨੀ ਕਿ ਇਸ ਜਗ੍ਹਾ। ਧਿਆਨ ਨਾਲ ਦੇਖੋ, ਬਿਲਕੁਲ ਜਿਹੜਾ ਆਪਣਾ ਸਰਾਣਾ ਉਹ ਆਪਣੇ ਮੋਢਿਆਂ ਤੋਂ ਲੈਵਲ ਤੋਂ ਉੱਪਰ ਹੋਵੇ ਔਰ ਇੱਕ ਸਰਾਣਾ ਆਪਣੇ ਦੋਨਾਂ ਗੋਡਿਆਂ ਦੇ ਥੱਲੇ ਹੋਵੇ ਔਰ ਇੱਦਾਂ ਆਪਾਂ ਆਰਾਮ ਨਾਲ ਆਪਣੀ ਨੀਂਦ ਪੂਰੀ ਕਰ ਸਕਦੇ ਹਾਂ। ਇਹ ਹੋ ਗਈ ਜਿਹੜੇ ਲੋਕ ਸਿੱਧਾ ਸੌਣਾ, ਯਾਨੀ ਕਿ ਸਪਾਈਨ ਲਾਈਨ 'ਚ ਸੌਣਾ ਪਸੰਦ ਕਰਦੇ ਆ, ਨੰਬਰ 1 ਤਰੀਕਾ ਕਿਵੇਂ ਆਪਾਂ ਸੌ ਸਕਦੇ ਹਾਂ। ਇੱਦਾਂ ਤੁਸੀਂ ਆਰਾਮ ਨਾਲ ਆਪਣੀ ਨੀਂਦ ਪੂਰੀ ਕਰ ਸਕਦੇ ਹੋ। ਹੁਣ ਦੂਸਰੇ ਨੰਬਰ ਤੇ ਆ ਜਾਓ, ਜਿਹੜੇ ਲੋਕ ਟੇਢੇ ਸੌਂਦੇ ਆ, ਸਾਈਡ ਲੈ ਕੇ ਸੌਂਦੇ ਆ, ਉਹ ਕੀ ਕਰਾਂਗੇ, ਇੱਕ ਸਰਾਣਾ ਸਿਰ ਥੱਲੇ ਆ ਜਾਏਗਾ ਔਰ ਇੱਕ ਸਰਾਣਾ ਆਪਣਾ ਲੱਕ ਦੇ ਥੱਲੇ ਆ ਜਾਏਗਾ। ਕਈ ਵਾਰ ਕੀ ਹੁੰਦਾ, ਆਪਣੀ ਸਪੈਸ਼ਲੀ ਔਰਤਾਂ ਦੇ ਵਿੱਚ ਜਿਹੜਾ ਪੈਲਵਿਕ ਗਰਡਲ ਹੈ, ਯਾਨੀ ਕਿ ਆਪਣਾ ਚੂਲਾ ਹੈ, ਉਹ ਔਰਤਾਂ ਦਾ ਜ਼ਿਆਦਾ ਹੁੰਦਾ, ਮਰਦਾਂ ਦਾ ਘੱਟ ਹੁੰਦਾ। ਸੋ ਇਸ ਕਰਕੇ ਅਗਰ ਇਹ ਸਾਡੀ ਵੀਡੀਓ ਔਰਤਾਂ ਦੇਖ ਰਹੀਆਂ ਨੇ, ਉਹਨਾਂ ਨੇ ਇੱਕ ਸਰਾਣਾ ਇੱਥੇ ਰੱਖ ਲੈਣਾ ਔਰ ਇੱਕ ਸਰਾਣਾ ਆਪਣਾ ਸਿਰ ਦੇ ਥੱਲੇ ਆ ਗਿਆ, ਇੱਕ ਸਰਾਣਾ ਦੋਨਾਂ ਲੱਤਾਂ ਦੇ ਵਿਚਾਲੇ ਆ ਜਾਏਗਾ।
ਪਹਿਲੇ ਦੱਸਣ ਲੱਗਿਆ ਅਗਰ ਔਰਤਾਂ ਇੱਦਾਂ ਪੈ ਗਈ, ਸਿਰ ਥੱਲੇ ਆ ਗਿਆ ਔਰ ਇੱਕ ਆ ਗਿਆ ਦੋਨਾਂ ਲੱਤਾਂ ਦੇ ਵਿਚਾਲੇ। ਇੱਦਾਂ ਤੁਸੀਂ ਆਰਾਮ ਨਾਲ ਨੀਂਦ ਪੂਰੀ ਕਰਨੀ ਹੈ। ਧਿਆਨ ਨਾਲ ਦੇਖੋ, ਇੱਕ ਆਪਣਾ ਲੱਕ ਦੇ ਹੇਠਾਂ ਵਾ, ਲੱਕ ਤੋਂ ਥੋੜ੍ਹਾ ਜਿਹਾ ਉੱਪਰ ਜਾਣੀ ਕਿ ਕਹਿ ਦਈਏ ਜਿੱਥੇ ਆਪਣਾ ਢਿੱਡ ਹੁੰਦਾ, ਇੱਕ ਦੋਨਾਂ ਗੋਡਿਆਂ ਦੇ ਵਿਚਾਲੇ ਆ, ਇੱਕ ਆਪਣਾ ਸਿਰ ਥੱਲੇ ਆ। ਧਿਆਨ ਨਾਲ ਦੇਖੋ ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਕੋਲੇ ਆ ਕੇ ਦਿਖਾਈ ਜਾਵੇ ਚੀਜ਼ ਇਹ। ਪਹਿਲਾ ਸਿਰਹਾਣਾ ਜਿਹੜਾ ਦੋਨਾਂ ਗੋਡਿਆਂ ਦੇ ਵਿਚਾਲੇ, ਦੂਜਾ ਸਿਰਹਾਣਾ ਬਿਲਕੁਲ ਆਪਣੇ ਢਿੱਡ ਵਾਲੀ ਜਗ੍ਹਾ ਤੇ, ਤੀਜਾ ਆਪਣੇ ਸਿਰ ਦੇ ਥੱਲੇ। ਔਰ ਇੱਦਾਂ ਕਰਕੇ ਆਪਾਂ ਆਰਾਮ ਨਾਲ ਸੌਂ ਸਕਦੇ ਹਾਂ, ਇੱਦਾਂ ਆਪਦੀ ਨੀਂਦ ਪੂਰੀ ਕਰ ਸਕਦੇ ਹਾਂ ਜਿਹੜੇ ਲੋਕ ਪਾਸਾ ਲੈ ਕੇ ਸੌਂਦੇ ਆ। ਇਹ ਹੋ ਗਈ ਤੁਹਾਡੀ ਦੂਜੀ ਕਸਰਤ ਕਹਿ ਲਓ ਜਾਂ ਦੂਜਾ ਤਰੀਕਾ ਕਹਿ ਲਓ। ਹੁਣ ਆਪਾਂ ਤੁਹਾਨੂੰ ਤਰੀਕਾ ਦੱਸਣ ਲੱਗੇ ਹਾਂ ਮਰਦਾਂ ਲਈ। ਮਰਦਾਂ ਨੇ ਕੀ ਕਰਨਾ, ਇੱਕ ਸਿਰਹਾਣਾ ਰੱਖ ਲੈਣਾ ਆਪਾਂ ਸਾਈਡ, ਜਿਨ੍ਹਾਂ ਨੇ ਸਾਈਡ ਲੈ ਕੇ ਪੈਣਾ, ਇੱਕ ਸਿਰਹਾਣਾ ਰੱਖ ਲੈਣਾ ਸਿਰ ਥੱਲੇ, ਕਿਉਂਕਿ ਮਰਦਾਂ ਦੇ ਵਿੱਚ ਜਿਹੜਾ ਚੂਲਾ ਉਹ ਜ਼ਿਆਦਾ ਵੱਡਾ ਨਹੀਂ ਹੁੰਦਾ। ਔਰ ਦੂਸਰਾ ਆਪਾਂ ਰੱਖ ਲੈਣਾ ਆਪਾਂ ਦੋਨਾਂ ਲੱਤਾਂ ਦੇ ਵਿਚਾਲੇ, ਇੱਦਾਂ ਕਰਕੇ ਆਪਾਂ ਸਾਈਡ ਲੈ ਕੇ ਪੈ ਜਾਣਾ ਔਰ ਆਪਾਂ ਆਪਣੀ ਨੀਂਦ ਨੂੰ ਪੂਰੀ ਕਰਨਾ। ਤੁਸੀਂ ਦੇਖੋ ਜਿਹੜੀ ਸਪਾਈਨ ਹੈ ਉਹ ਬਿਲਕੁਲ ਸਿੱਧੀ ਹੈ ਔਰ ਆਰਾਮ ਨਾਲ ਆਪਾਂ ਆਪਦੀ ਨੀਂਦ ਪੂਰੀ ਕਰ ਸਕਦੇ ਹਾਂ। ਇਹ ਹੋ ਗਿਆ ਤੁਹਾਡਾ ਦੂਜਾ ਤਰੀਕਾ ਮਰਦਾਂ ਲਈ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਤੀਸਰੇ ਤਰੀਕੇ ਦੀ। ਤੀਸਰਾ ਤਰੀਕਾ ਕੀ ਹੋਏਗਾ, ਬਹੁਤ ਲੋਕ ਇੱਦਾਂ ਮੁੱਧੇ ਸੌਂਦੇ ਆ, ਇੱਦਾਂ ਕਰਕੇ। ਇੱਦਾਂ ਆਪਾਂ ਬਿਲਕੁਲ ਨਹੀਂ ਸੌਣਾ, ਇਹ ਆਪਾਂ ਸੌਣਾ ਹੀ ਨਹੀਂ sciatica ਦੇ ਦਰਦ ਦੇ ਦੌਰਾਨ ਵੀ ਔਰ ਵੈਸੇ ਵੀ। ਇਹ ਕੀ ਹੈ, ਮੰਨ ਲਓ ਆਪਾਂ ਮੁੱਧੇ ਪਏ ਹਾਂ, ਇੱਕ ਤਾਂ ਆਪਣੇ ਜਿਹੜਾ ਪ੍ਰੈਸ਼ਰ ਸਟਮਕ 'ਤੇ ਤਾਂ ਪੈਣਾ ਹੀ ਪੈਣਾ, ਔਰ ਦੂਸਰਾ ਤੁਸੀਂ ਧਿਆਨ ਨਾਲ ਦੇਖਿਓ ਜਦੋਂ ਆਪਾਂ ਮੁੱਧੇ ਪੈ ਜਾਂਦੇ ਹਾਂ ਇਸ ਜਗ੍ਹਾ 'ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪੈਂਦਾ ਔਰ ਜਿਸ ਨਾਲ ਆਪਣੇ ਦਰਦ ਦਾ ਲੈਵਲ ਬਹੁਤ ਵਧੇਗਾ। ਸੋ ਤੁਸੀਂ ਕਦੇ ਵੀ ਮੁੱਧੇ ਨਹੀਂ ਪਓਗੇ, ਹਮੇਸ਼ਾ ਜਾਂ ਸਾਈਡ ਲੈ ਕੇ ਪੈ ਸਕਦੇ ਹੋ ਦੋਨੋਂ ਸਾਈਡ, ਚਾਹੇ ਉੱਧਰ ਚਾਹੇ ਇੱਧਰ, ਜਾਂ ਤੁਸੀਂ ਸਿੱਧੇ ਪੈ ਸਕਦੇ ਹੋ sciatica ਦੇ ਦਰਦ ਦੇ ਦੌਰਾਨ। ਇਹ ਤਿੰਨ ਤਰੀਕੇ ਆ ਕਿਵੇਂ ਤੁਸੀਂ ਆਰਾਮ ਨਾਲ ਆਪਣੀ ਜਿਹੜੀ ਨੀਂਦ ਹੈ ਉਹ ਪੂਰੀ ਕਰ ਸਕਦੇ ਹੋ। ਇਹ ਸਨ ਆਸਾਨ ਤਰੀਕੇ। ਅਗਰ ਤੁਸੀਂ ਇਹ ਤਰੀਕੇ ਸੌਣ ਵੇਲੇ ਅਪਣਾਓਗੇ ਤਾਂ ਤੁਹਾਡੇ ਕਿਤੇ ਵੀ sciatica ਦੇ ਦਰਦ ਦੇ ਦੌਰਾਨ ਰਾਤ ਨੂੰ ਨੀਂਦ ਦੇ ਵਿੱਚ ਪਰੇਸ਼ਾਨੀ ਨਹੀਂ ਆਏਗੀ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਕਮੈਂਟ ਬਾਕਸ ਦੇ ਵਿੱਚ ਸਾਤੋਂ ਜ਼ਰੂਰ ਪੁੱਛਿਓ, ਕਿਉਂਕਿ ਜਿਹੜੀ ਆਪਣੀ ਰੀੜ੍ਹ ਦੀ ਹੱਡੀ ਕਹਿ ਲਓ ਜਾਂ ਆਪਣੀ ਸਪਾਈਨ ਕਹਿ ਲਓ, ਮਣਕੇ ਹੈ, ਉਹ ਐਸ ਸ਼ੇਪ ਦੇ ਵਿੱਚ ਹੁੰਦੇ ਨੇ। ਜਦੋਂ ਉਹ ਆਪਣੀ ਸ਼ੇਪ ਤੇ ਨਹੀਂ ਰਹੇਗੀ ਤਾਂ ਆਪਣੇ ਦਰਦ 110% ਹੋਏਗਾ। ਸੋ ਆਪਾਂ ਉਹਨੂੰ ਬਿਲਕੁਲ ਨਿਊਟਰਲ ਪੋਜੀਸ਼ਨ 'ਚ ਰੱਖਣਾ ਤਾਂ ਕਿ ਆਪਣੇ ਦਰਦ ਦਾ ਲੈਵਲ ਹੈ ਜਿਹੜਾ ਉਹ ਘਟਿਆ ਰਹੇ ਔਰ ਇਸ ਦੇ ਨਾਲ ਨਾਲ ਹੀ ਆਪਾਂ ਨੂੰ ਨੀਂਦ ਵੀ ਹੈ ਜਿਹੜੀ ਉਹ ਚੰਗੀ ਤਰ੍ਹਾਂ ਪੂਰੀ ਹੋ ਜਾਵੇ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।